ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਨੌਜਵਾਨ ਭਰਾਵਾਂ ਨੂੰ ਬੇਨਤੀ ਹੈ ਜੀ, ਬੁਰਜ਼ ਟਹਿਲਦਾਸ ਵਿਖੇ ਇੱਥੇ ਜਿੱਦਾਂ ਪੱਥਰਾਂ ਦੀ ਲੋੜ ਆ ਹਜੇ ਵੀ ਬਹੁਤ, ਪਾਣੀ ਹਜੇ ਵੀ ਜਿੱਦਾਂ ਢਾਹ ਮਾਰੀ ਜਾਂਦਾ ਜਿੱਥੇ ਲੱਗੀ ਹੋਆ ਉੱਥੋਂ। ਅੱਜ ਫੇਰ ਮਿੱਟੀ ਦੀਆਂ ਕਈ ਤਹਿਆਂ ਵਿੱਚ ਡਿੱਗ ਪਈਆਂ। ਤੇ ਮੇਰੇ ਵੀਰਾਂ ਨੂੰ ਬੇਨਤੀ ਆ, ਅਸੀਂ ਕੱਲ੍ਹ ਵੀ ਵੀਡੀਓ ਪਾਈ ਸੀ ਵੀ ਜੇ ਕਿਸੇ ਦਾ ਅੱਬਲਾ ਦਾ ਕੋਈ ਨੁਕਸਾਨ ਹੁੰਦਾ ਨਹੀਂ ਹੈਗਾ, ਕਿਉਂਕਿ ਉਹ ਕੱਲ੍ਹ ਟਰਾਲੀਆਂ ਆਈਆਂ ਸੀ, ਉਹਨੇ ਥੱਲੇ ਮਿੱਟੀ ਨਹੀਂ ਸੀ ਪਵਾਈ। ਉੱਥੇ ਉਹ ਮਿੱਟੀ ਪਾ ਕੇ ਦਿੰਦੇ ਆ, ਉਹਦੇ ਉੱਪਰ ਪੱਥਰ ਰਖਾ ਕੇ ਇੱਥੇ ਨੂੰ ਆਣ। ਜੇ ਫੇਰ ਵੀ ਕਿਸੇ ਮੇਰੇ ਵੀਰ ਦਾ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਹੁੰਦਾ ਆ, ਤਾਂ ਉਹਦਾ ਸਾਰਾ ਕੰਮ ਅਸੀਂ ਕਰਵਾ ਕੇ ਦੇਵਾਂਗੇ, ਠੀਕ ਆ। ਪਰ ਹਜੇ ਇੱਥੇ ਬਹੁਤ ਲੋੜ ਵਾ। ਮੇਰੇ ਸਾਰੇ ਵੀਰਾਂ ਨੂੰ ਬੇਨਤੀ ਆ ਇਸ ਗੱਲ ਦੀ ਵੀ ਥੋੜ੍ਹਾ ਜਿਹਾ 1-2 ਦਿਨਾਂ ਦਾ ਕੰਮ ਰਹਿੰਦਾ ਹੈ, ਜੇ ਆਪਾਂ ਰਲ ਮਿਲ ਕੇ ਸਾਰੇ ਜਣੇ ਇਹ ਚੀਜ਼ ਨੂੰ ਹੰਭਲਾ ਮਾਰ ਲਈਏ ਤਾਂ ਹੁਣ ਇਹ ਕੰਟਰੋਲ 'ਚ ਵਾ, ਇਹ ਹੁਣੇ ਇੱਥੇ ਰੁਕ ਜਾਊਗਾ। ਇਹ ਸਾਰੇ ਮੇਰੇ ਭਰਾ ਅੱਜ ਮੱਲਪੁਰ ਤੋਂ, ਸਕੋਪੁਰ ਤੋਂ, ਨਵੇਂ ਸ਼ਹਿਰ ਤੋਂ ਤੇ ਬਾਕੀ ਹੋਰ ਵੀ ਨਾਲ ਦੇ ਪਿੰਡਾਂ ਤੋਂ, ਘਟਾਰੋਂ ਤੋਂ ਸਾਰੇ ਮੇਰੇ ਵੀਰ ਆਏ ਆ 8-9 ਟਰਾਲੀਆਂ ਲੈ ਕੇ। ਤੇ ਬਾਕੀ ਮੇਰੇ ਵੀਰਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਆ ਕਿ ਉਹ ਵੀ ਇੱਥੇ ਵੀ ਜਿੰਨੀ ਜਲਦੀ ਹੋ ਸਕਦਾ ਮੱਲਪੁਰ ਤੋਂ, ਮੱਲਪੁਰ ਆੜਕਾਂ ਤੋਂ ਟਰਾਲੀਆਂ ਭਰਾ ਕੇ ਇੱਥੇ ਲੈ ਕੇ ਆਣ ਵੀ ਪੱਥਰਾਂ ਦੀ ਹਜੇ ਲੋੜ ਹੈ ਇੱਥੇ ਬਹੁਤ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।